ਅੱਜ ਜਨਮ ਦਿਹਾੜਾ ਹੈ ਭਗਤ ਸਿੰਘ ਜੀ ਦਾ, ਕੀ ਕਹਿਣਾ ਚਾਹੋਗੇ ਇਸ ਮੌਕੇ?
ਸਭ ਤੋਂ ਪਹਿਲਾਂ ਤਾਂ ਜੀ ਇਨਕਲਾਬ ਜਿੰਦਾਬਾਦ। ਸਾਡੇ ਸ਼ਹੀਦਾਂ ਦੀ ਕੁਰਬਾਨੀਆਂ ਕਰਕੇ, ਸ਼ਹੀਦਾਂ ਦੀਆਂ ਕੁਰਬਾਨੀਆਂ ਦੇ ਕਰਕੇ ਹੀ ਅਸੀਂ ਅੱਜ ਜਿਹੜਾ ਹੈ ਇੰਨਾ ਆਜ਼ਾਦੀ ਦਾ ਨਿੱਘ ਮਾਣ ਰਹੇ ਹਾਂ, ਖੁੱਲ੍ਹੀ ਹਵਾ ਦੇ ਵਿੱਚ ਸਾਹ ਲੈ ਰਹੇ ਹਾਂ ਤੇ ਸਾਡਾ ਫਰਜ਼ ਬਣਦਾ ਹੈ ਕਿ ਉਹਨਾਂ ਦੀਆਂ ਦੱਸੀਆਂ ਸਾਨੂੰ ਚੰਗੀਆਂ ਗੱਲਾਂ ਤੇ ਆਪਣਾ ਗੌਰ ਕਰਨਾ ਚਾਹੀਦਾ ਤੇ ਨਸ਼ਿਆਂ ਤੋਂ, ਜਿਹੜੇ ਸਾਡੀ ਅੱਜ ਕੱਲ੍ਹ ਪੀੜ੍ਹੀ ਨਸ਼ਿਆਂ ਵੱਲ ਜਾ ਰਹੀ ਹੈ, ਸਾਨੂੰ ਪਰਹੇਜ਼ ਕਰਨਾ ਚਾਹੀਦਾ, ਨਸ਼ਿਆਂ ਤੋਂ ਬਚਣਾ ਚਾਹੀਦਾ। ਚੰਗੀਆਂ ਗੱਲਾਂ ਜਿਹੜੀਆਂ ਦੇਸ਼ ਵਾਸਤੇ, ਕੌਮ ਵਾਸਤੇ ਸਾਡੇ ਵੱਡਿਆਂ ਨੇ, ਸ਼ਹੀਦਾਂ ਨੇ ਕੀਤੀਆਂ, ਉਹਨਾਂ ਤੇ ਪੂਰਾ ਉਤਰਨਾ ਚਾਹੀਦਾ, ਖਰੀਆਂ ਗੱਲਾਂ ਕਰਨੀਆਂ ਚਾਹੀਦੀਆਂ, ਝੂਠ ਤੋਂ ਬਚਣਾ ਚਾਹੀਦਾ ਜੀ। ਤੇ ਅਸੀਂ ਹਰ ਸਾਲ ਹੀ ਸਰਦਾਰ ਗੁਰਪ੍ਰੀਤ ਸਿੰਘ ਜੀ ਮਲੂਕਾ, ਸਾਡੇ ਵੱਡੇ ਭਾਈ ਸਾਹਿਬ, ਉਹਨਾਂ ਨਾਲ ਆਉਂਦੇ ਹਾਂ। ਸਾਰੀ ਟੀਮ, ਸਾਡੇ ਭਰਾ ਖੜ੍ਹੇ ਆ। ਲਗਭਗ 18 ਸਾਲ ਹੋ ਗਏ ਸਾਨੂੰ ਇੱਥੇ ਆਉਂਦਿਆਂ ਨੂੰ। ਸ਼ਹੀਦਾਂ ਦਾ ਨਮਨ ਕਰਦੇ ਹਾਂ, ਨਤਮਸਤਕ ਹੁੰਦੇ ਹਾਂ ਸਾਰੇ ਤੇ ਕੋਸ਼ਿਸ਼ ਕਰੀਦੀ ਹੈ ਕਿ ਜਿੰਨਾ ਹੋ ਸਕੇ ਦੇਸ਼, ਕੌਮ, ਧਰਮ ਖਾਤਰ ਆਪਦਾ ਯੋਗਦਾਨ ਪਾਇਆ ਜਾਵੇ। ਸਾਰੀ ਟੀਮ ਹੀ ਵੱਧ ਚੜ੍ਹ ਕੇ ਹਿੱਸਾ ਲੈਂਦੀ ਹੈ ਜੀ। ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ।